ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ DR.JATINDER SINGH MATTU। ਅ ਅੱਜ ਗੱਲ ਕਰਨ ਲੱਗਿਆ ਵਿਦਿਆਰਥੀ ਵਰਗ ਦੀ, ਜਿਹੜੇ ਵਿਦਿਆਰਥੀਆਂ ਨੇ ਸੁਪਨਾ ਲਿਆ ਕਿ ਮੈਂ ਇੱਕ ਵਧੀਆ ਜੱਜ ਸਾਬਿਤ ਹੋਣਾ, ਵਧੀਆ ਜੱਜ ਬਣਨਾ ਹੈ। ਜਿਹੜੇ ਬੱਚਿਆਂ ਨੇ ਸੁਪਨਾ ਲਿਆ ਕਿ ਮੈਂ ਇੱਕ ਅੱਛਾ ਵਕੀਲ ਬਣਨਾ ਹੈ, ਲੋਕਾਂ ਦੀ ਅਹ, ਜਿਹੜੇ ਕੇਸ ਲੜਨੇ ਨੇ, ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਲੜਨਾ ਹੈ, ਅਹ, ਲੋਕਾਂ ਦੇ ਹੱਕਾਂ ਲਈ ਲੜਨਾ ਹੈ, ਔਰ ਜਿਹੜੇ ਬੱਚਿਆਂ ਨੇ ਸੁਪਨਾ ਲਿਆ ਕਿ ਉਹ ਅਹ, ਪੰਜਾਬ ਸਰਕਾਰ ਦੇ ਅਦਾਰਿਆਂ ਦੇ ਵਿੱਚ ਅ, ਬਤੌਰ ਏਡੀਏ, ਲਾਅ ਅਫਸਰ, ਡਿਪਟੀ ਅਟਾਰਨੀ ਜਨਰਲ, ਅਟਾਰਨੀ ਜਨਰਲ, ਹੋਰ ਵੱਡੀਆਂ ਵੱਡੀਆਂ ਪੋਸਟਾਂ ਤੇ ਜਾਣਾ ਚਾਹੁੰਦੇ ਨੇ, ਸੋ ਉਹਨਾਂ ਦੇ ਲਈ ਲਾਅ ਦੀ ਪੜ੍ਹਾਈ ਦੇ ਜਿਹੜੇ ਹੈਗੇ ਨੇ ਫਾਰਮ ਖੁੱਲ ਚੁੱਕੇ ਨੇ, ਲਾਅ ਦੀਆਂ ਐਡਮਿਸ਼ਨਾਂ ਖੁੱਲ ਚੁੱਕੀਆਂ ਨੇ। ਇਸ ਵਾਰੀ ਅ, ਜਿਹੜਾ ਪਲੱਸ ਟੂ ਤੋਂ ਬਾਅਦ ਆਪਾਂ ਕਰਨਾ ਚਾਹੁੰਦੇ ਆ ਬੀਏ ਐਲਐਲਬੀ, ਨਾਲ ਤੁਹਾਡੀ ਬੀਏ ਨਾਲ ਤੁਹਾਡਾ ਲਾਅ ਐਲਐਲਬੀ ਹੋ ਜਾਣੀ ਆ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਕੰਡਕਟ ਕਰ ਰਹੀ ਹੈ ਪੰਜਾਬ ਲਾਅ ਐਡਮਿਸ਼ਨ ਨੂੰ। ਤੁਸੀਂ ਪੰਜਾਬ ਲਾਅ ਐਡਮਿਸ਼ਨ ਗੂਗਲ ਤੇ ਖੋਲੋਗੇ ਤਾਂ ਆਟੋਮੈਟਿਕਲੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਾਈਟ ਤੇ ਉੱਥੇ ਚਲੇ ਜਾਣਾ। ਤੁਸੀਂ ਜਿਹੜੇ ਬੱਚਿਆਂ ਨੇ ਪਲੱਸ ਟੂ ਪਾਸ ਕਰ ਲਈ ਹੈ ਸੀਬੀਐਸਈ ਬੋਰਡ ਵਾਲਿਆਂ ਨੇ, ਜਾਂ ਕੁਝ ਬੱਚੇ ਪੰਜਾਬ ਬੋਰਡ ਦੇ ਪਲੱਸ ਟੂ ਪਾਸ ਪਿਛਲੇ ਸਾਲ ਵਾਲੇ ਵੀ ਬੈਠੇ ਨੇ, ਉਹ ਇਸ ਵਾਰੀ ਜਿਹੜਾ ਹੈਗਾ ਉਹਨਾਂ ਨੂੰ ਪਿਛਲੀ ਵਾਰ ਦਾਖਲਾ ਨਹੀਂ ਮਿਲਿਆ, ਉਹ ਅਪਲਾਈ ਕਰ ਸਕਦੇ ਨੇ। ਔਰ ਜਿਨ੍ਹਾਂ ਦਾ ਰਿਜ਼ਲਟ ਆਉਣ ਵਾਲਾ, ਉਹ ਕਿਉਂਕਿ ਆਉਣ ਵਾਲੇ ਦਿਨਾਂ 'ਚ ਅਪਲਾਈ ਕਰ ਲੈਣਗੇ, ਕਿਉਂਕਿ ਇਹਦੀ ਅਹ, ਜਿਹੜੀ ਹੈਗੀ ਆ ਆਨਲਾਈਨ ਰਜਿਸਟ੍ਰੇਸ਼ਨ ਦੀ ਡੇਟ ਪੰਜ ਛੇ ਦੋ ਹਜ਼ਾਰ ਪੱਚੀ ਸੀ, ਉਹ ਖੁੱਲ ਚੁੱਕਿਆ ਔਰ ਇਹਦੀ ਲਾਸਟ ਡੇਟ ਹੈਗੀ ਆ ਅਹ, ਸਤਾਰਾਂ ਚੌਵੀ ਛੇ ਪੱਚੀ, ਅਗਲੇ ਮਹੀਨੇ, ਮਤਲਬ ਮਈ ਚੱਲ ਰਿਹਾ, ਜੂਨ ਦੀ ਛੱਬੀ ਤਰੀਕ ਤੱਕ ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਸਕਦੇ ਹੋ। ਸੋ ਮੈਂ ਉਹਨਾਂ ਸਾਰੇ ਹੋਣਹਾਰ ਬੱਚਿਆਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਇਸ ਸਾਈਟ ਤੇ ਜਾ ਕੇ ਪੰਜਾਬ ਲਾਅ ਐਡਮਿਸ਼ਨ ਜੇ ਖੁਦ ਭਰ ਸਕਦੇ ਹੋ, ਵੈਲ ਐਂਡ ਗੁੱਡ ਹੈ ਫਾਰਮ, ਨਹੀਂ ਕਿਸੇ ਵੀ ਸਾਈਬਰ ਕੈਫੇ ਤੇ ਜਾ ਕੇ ਜਾਂ ਸਾਈਬਰ ਹੱਟ ਤੇ ਇੰਟਰਨੈਟ ਚਲਾਉਣ ਵਾਲਿਆਂ ਦੀਆਂ ਦੁਕਾਨਾਂ ਤੇ ਜਾ ਕੇ ਜ਼ਰੂਰ ਇਹਨੂੰ ਰਜਿਸਟਰਡ ਕਰਾਓ। ਔਰ ਖਾਸ ਕਰਕੇ ਅਨੁਸੂਚਿਤ ਜਾਤੀ ਜਿਹੜੇ ਸਾਡੇ ਸਮਾਜ ਦੇ ਗਰੀਬ ਲੋਕ ਨੇ, ਗਰੀਬ ਪਰਿਵਾਰਾਂ ਦੇ ਬੱਚੇ ਨੇ ਔਰ ਹੋਣਹਾਰ ਨੇ, ਜਿਨ੍ਹਾਂ ਦੇ ਪਲੱਸ ਟੂ ਚ ਅ, ਸੱਤਰ ਪਰਸੈਂਟ, ਅੱਸੀ ਪਰਸੈਂਟ, ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਹੋਰ ਅਬਵ ਪਰਸੈਂਟੇਜ ਨੰਬਰ ਆਏ ਨੇ, ਤਾਂ ਉਹ ਜ਼ਰੂਰ ਇਸ ਅ, ਜਿਹੜਾ ਹੈਗਾ ਫੀਲਡ ਦੇ ਵਿੱਚ ਜਾਣ, ਕਿਉਂਕਿ ਕਾਨੂੰਨ ਅ, ਜਿਹੜੇ ਬੱਚੇ ਨੇ ਕਾਨੂੰਨ ਪੜ੍ਹ ਲਿਆ ਤਾਂ ਉਹ ਜ਼ਰੂਰ ਆਪਣੇ ਹੱਕਾਂ ਲਈ ਲੜੂਗਾ, ਲੋਕਾਂ ਦੇ ਹੱਕਾਂ ਲਈ ਲੜੂਗਾ, ਆਪਣੇ ਅ, ਹਲਕੇ ਦੀ, ਆਪਣੇ ਜ਼ਿਲ੍ਹੇ ਦੀ, ਆਪਣੇ ਸੂਬੇ ਦੀ ਜਿਹੜੀ ਨੁਮਾਇੰਦਗੀ ਕਰੂਗਾ। ਸੋ ਮੈਂ ਕਿਉਂਕਿ ਪਿੰਡਾਂ ਦੇ ਵਿੱਚ ਜਾਣਕਾਰੀ ਦੀ ਘਾਟ ਰਹਿੰਦੀ ਹੈ, ਅਕਸਰ ਮੈਨੂੰ ਬਹੁਤ ਫੋਨ ਕਾਲਸ ਆਉਂਦੀਆਂ ਨੇ ਕਿ ਅਸੀਂ ਵੀ ਅ, ਵਕੀਲ ਬਣਨਾ ਚਾਹੁੰਦੇ ਹਾਂ, ਅਸੀਂ ਵੀ ਲਾਅ ਦੀ ਪੜ੍ਹਾਈ ਕਰਨਾ ਚਾਹੁੰਦੇ ਹਾਂ, ਅ, ਸਾਡਾ ਵੀ ਸੁਪਨਾ ਕਿ ਅਸੀਂ ਜੱਜ ਬਣੀਏ, ਜੱਜ ਦੀ ਕੁਰਸੀ ਤੇ ਬੈਠੀਏ। ਸੋ ਉਹ ਵਿਦਿਆਰਥੀ ਤਿਆਰ ਹੋ ਜਾਓ, ਜਿੰਨਾ ਜਿਹੜੇ ਬੱਚੇ ਆਪਣੇ ਅੰਦਰ ਸੁਪਨਿਆਂ ਨੂੰ ਦੇਖਿਆ, ਜਿਨ੍ਹਾਂ ਨੇ ਉਸ ਚੀਜ਼ ਨੂੰ ਦੇਖਿਆ, ਤਾਂ ਉਹ ਜ਼ਰੂਰ ਅਪਲਾਈ ਕਰਨ, ਕਿਉਂਕਿ ਅਨੁਸੂਚਿਤ ਜਾਤੀ ਵਿਦਿਆਰਥੀਆਂ ਦੀ ਕੋਈ ਫੀਸ ਨਹੀਂ ਹੈਗੀ, ਸਿਰਫ ਉਹਨਾਂ ਨੇ ਰਜਿਸਟ੍ਰੇਸ਼ਨ ਕਰਾਣੀ ਹੈ। ਉਸ ਤੋਂ ਬਾਅਦ ਪ੍ਰੋਸੈਸ ਹੈ, ਕਾਉਂਸਲਿੰਗਾਂ ਹੋਣਗੀਆਂ, ਉਹ ਸਾਰਾ ਇੰਟਰਨੈਟ ਤੇ ਤੁਹਾਡੇ ਕੋਲ ਅਵੇਲੇਬਲ ਹੈ, ਸਾਰਾ ਸ਼ਡਿਊਲ ਪਿਆ ਹੋਇਆ, ਕਿਉਂਕਿ ਪਹਿਲੀ ਕਾਉਂਸਲਿੰਗ ਸਤਾਰਾਂ ਸੱਤ ਤੋਂ ਸਤਾਰਾਂ ਜੁਲਾਈ ਤੋਂ ਸ਼ੁਰੂ ਹੋਣੀ ਹੈ, ਪ੍ਰੋਵੀਜ਼ਨਲ ਮੈਰਿਟ ਲਿਸਟ ਜਿਹੜੀ ਪੈਣੀ ਹੈ।
ਸੋ ਪਹਿਲਾਂ ਫਿਲਹਾਲ ਤੁਸੀਂ ਰਜਿਸਟ੍ਰੇਸ਼ਨ ਕਰੋ ਆਪਣੇ ਆਪ ਨੂੰ ਵੱਧ ਤੋਂ ਵੱਧ, ਅ, ਜਿਹੜੇ ਬੱਚੇ ਪਲੱਸ ਟੂ ਪਾਸ ਕਰ ਚੁੱਕੇ ਨੇ ਔਰ ਜਿਨ੍ਹਾਂ ਦਾ ਰਿਜ਼ਲਟ ਆਉਣ ਵਾਲਾ, ਉਹ ਜਲਦ ਤੋਂ ਜਲਦੀ ਕੋਸ਼ਿਸ਼ ਕਰਿਓ, ਜਦੋਂ ਰਿਜ਼ਲਟ ਆ ਜਾਂਦਾ ਤਾਂ ਤੁਸੀਂ ਜ਼ਰੂਰ ਇਸ ਪੋਰਟਲ ਤੇ ਜਾ ਕੇ, ਅ, ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਿਰਫ ਬੀਏ ਐਲਐਲਬੀ ਕਰਾਉਂਦਾ। ਉਸ ਤੋਂ ਇਲਾਵਾ ਜਿਹੜੇ ਬੱਚਿਆਂ ਨੇ ਬੀਏ ਐਲਐਲਬੀ ਆਨਰਸ ਕਰਨਾ ਹੈ, ਆਨਰਸ ਮਤਲਬ ਲਾਅ ਦੇ ਜਿਹੜੇ ਸਬਜੈਕਟਸ ਨੇ, ਕਾਨੂੰਨ ਦੇ ਜਿਹੜੇ ਸਬਜੈਕਟ ਨੇ, ਉਹਨਾਂ ਦੇ ਵਿੱਚ ਕਿਸੇ ਵੀ ਸਬਜੈਕਟ 'ਚ ਮੁਹਾਰਤ ਹਾਸਲ ਕਰਨੀ ਹੈ, ਉਹ ਬੀਏ ਐਲਐਲਬੀ ਆਨਰਸ ਕਰ ਸਕਦਾ ਹੈ, ਲੇਕਿਨ ਪੰਜਾਬੀ ਯੂਨੀਵਰਸਿਟੀ ਆਨਰਸ ਨਹੀਂ ਕਰਾਉਂਦੀ, ਹੋਰ ਬਾਕੀ ਕਾਲਜਸ ਕਰਾਉਂਦੇ ਨੇ। ਇਸੇ ਤਰ੍ਹਾਂ ਜਿਹੜੇ ਬੱਚੇ ਵਿਦਿਆਰਥੀ ਕਾਮਰਸ ਦੇ ਨਾਲ ਐਲਐਲਬੀ ਕਰਨਾ ਚਾਹੁੰਦੇ ਨੇ, ਬੀਕਾਮ ਐਲਐਲਬੀ ਵੀ ਕਰ ਸਕਦੇ ਨੇ, ਉਹ ਉਹ ਕਾਮਰਸ ਦੇ ਸਬਜੈਕਟ ਪੜ੍ਹ ਸਕਦੇ ਨੇ ਨਾਲ ਨਾਲ। ਔਰ ਜਿਹੜੇ ਬਿਜ਼ਨਸ ਮੈਨੇਜਮੈਂਟ ਦੇ ਬੱਚੇ ਵਿਦਿਆਰਥੀ ਨੇ, ਬੀਏ ਬੀਬੀਏ ਐਲਐਲਬੀ ਵੀ ਉਹ ਕਰ ਸਕਦੇ ਨੇ ਨਾਲ ਨਾਲ। ਬਿਜ਼ਨਸ ਮੈਨੇਜਮੈਂਟ ਦਾ ਤਿੰਨ ਸਾਲ ਦਾ, ਦੋ ਸਾਲ ਅਖੀਰ ਦੇ ਉਹ ਲਾਅ ਦੇ ਸਬਜੈਕਟ ਪੜ੍ਹਨਗੇ। ਸੋ ਤੁਸੀਂ ਕਿਸੇ ਵੀ ਸਟਰੀਮ 'ਚ ਕਰਨਾ ਚਾਹੁੰਦੇ ਹੋ ਤਾਂ ਮੈਂ ਸਮਝਦਾ ਕਿ ਲਾਅ ਦੇ ਵਿੱਚ ਜ਼ਰੂਰ ਵੱਧ ਤੋਂ ਵੱਧ ਦਾਖਲੇ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।